ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਈ?
ਵਧੀਆ ਵੀਰ ਜੀ।
Mobile number?
82884 947।
ਤੇ ਨਾਂ?
ਨਾਂ ਪ੍ਰਗਟ ਸਿੰਘ।
ਜ਼ਿਲ੍ਹਾ?
ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ।
ਤੇ ਪਿੰਡ?
ਪਿੰਡ ਨੂਨੇ।
ਤੇ ਕਿੰਨੇ ਆ ਪਸ਼ੂ?
ਤਿੰਨ ਵੀਰ ਜੀ।
ਆ ਵੈੜ?
ਇਹ ਵੈੜ ਵੀਰ ਤੋਕੜਾਂ ਜੀ ਲਾ ਲਓ, ਬੱਚਾ ਨਹੀਂ ਹੈਗਾ ਜੀ ਨੂੰ।
ਅੱਛਾ, ਬੱਚਾ ਨਹੀਂ ਹੈਗਾ। ਦੁੱਧ?
ਦੁੱਧ 9 ਕਿਲੋ, 8 ਲਾ।
9 ਕਿਲੋ?
ਹਾਂ, 8 ਤੇ।
8 ਲਾਈਏ। ਤੇ ਆ ਜਿਹੜੀ?
ਇਹ ਵੀ 8 ਕਿਲੋ ਲਾ।
8 ਕਿਲੋ ਦੁੱਧ ਤੇ ਮੰਨ ਲਓ ਵੀ ਮੁੱਲ?
ਆ ਬੱਚੀ ਇੱਕ। ਮੁੱਲ ਨਹੀਂ ਗਾ ਜਾਈ ਭਾਜੀ, 18।
18,000 ਮੁੱਲ ਆ। ਵੇਖੋ ਤਾਜੀ ਸੂਈ, ਇਹ ਨਹੀਂ ਲੱਭਣੀ।
ਦੇ ਲੈਣ ਵਾਲੇ ਮੁੱਲ ਵੀਰ ਜੀ ਕਿਤੇ।
ਦੇਣ ਲੈਣ ਵਾਲੇ ਹੀ।
ਹਾਂਜੀ, ਜਿਹੜੇ ਪਹਿਲੇ ਫੋਨ ਤੇ ਉੱਡੀਆਂ ਜਾਣ।
ਆ ਵੇਖ ਲਓ, ਥਣ ਥੁਣ ਚੰਗਾ ਸੋਹਣਾ ਲੱਗਾ ਵਾ।
ਥਣ ਬੜਾ ਸਵਾਦੀ, ਠੰਡੀਆਂ ਬੜੀਆਂ ਵੀਰ ਜੀ।
ਆ ਵੇਖੋ। ਤੇ ਆ ਜਿਹੜੀ?
ਇਹ ਵੀ 18,000 ਦੀ ਵੀਰ ਜੀ, ਪਹਿਲਣ ਵੱਛੀ।
18,000 ਦੀ। ਦੁੱਧ?
ਦੁੱਧ ਇਹਦੇ ਕੋਲੇ 8 ਕਿਲੋ ਜੀ।
ਲੱਤਾਂ ਲੁੱਤਾਂ ਨਹੀਂ ਮਾਰਦੀ?
ਨਹੀਂ ਵੀਰ ਜੀ।
ਮਾੜੀ ਘੁਮਾ ਪਰੇ ਨੂੰ ਕਰ ਇਹਨੂੰ।
ਵੀਰ ਜੀ, ਬੱਚਾ ਮਰਿਆ, ਥੋੜੀ ਰੱਸੀ ਪਾਉਣ ਲੱਗਾ ਕਰਦੀ, ਬਾਕੀ ਨਹੀਂ ਕਰਦੀ ਕੋਈ।
ਆਹ ਵੇਖੋ ਜੀ, ਰੱਸੀ ਪਾਉਣ ਲੱਗਿਆਂ ਦਾ ਕਰਦੀ ਆ। ਇਹਦਾ ਮੁੱਲ?
ਇਹਦਾ ਮੁੱਲ ਵੀ 18 ਹੀ ਵੀਰ ਜੀ।
18 ਹੀ?
18 ਹੀ 18।
ਠੀਕ ਆ, ਲਾ ਲਿਓ ਫੋਨ ਵੀਰ ਨੂੰ।
ਖੁੱਲੀਆਂ ਛੋਟਾਂ।
ਖੁੱਲੀਆਂ ਹੀ ਛੋਟਾਂ ਵੀਰਾਂ ਦਾ ਕਰ ਦੇਣੀਆਂ, ਮੁੱਲ ਨਿੱਕੇ ਨਿੱਕੇ ਕਰਤੇ ਆ।
ਨਿੱਕੇ ਨਿੱਕੇ ਜੀ।
ਹਾਂ।